ਦੇ ਮੁਝੇ
ਗੁਰਪੁਰਬ ਦੀਆਂ ਸਾਰਿਆਂ ਨੂੰ ਹੁਣ ਵਧਾਈਆਂ ਜੀ।
ਚੱਲ ਨਾ।
ਚਾਹ ਮੈਂ ਸਿੱਧੀ ਤੇਰੇ ਮੂੰਹ 'ਚ ਨਾ ਪੁੜਦੇ ਕਰਾਂ। ਸਤਨਾਮ ਵਾਹਿਗੁਰੂ ਬਾਬਾ ਜੀ।
ਥੋੜੀ ਭਾਬੀ ਐਂ ਕਰਕੇ ਲਾਓ ਐਂ ਕਰਕੇ।
ਹਾਏ ਆ ਦੇਖ, my husband is making tea for me.
ਤੂੰ ਬਣਾ।
ਕੀ ਦੇਖੀ, ਹੁਣ ਮੈਂ ਆਈ, ਹੁਣ ਸਾਂਭ ਲਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਤੁਹਾਡਾ welcome ਕਰਦੇ ਹਾਂ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਗੁਰਪੁਰਬ, ਸੋ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਗੁਰਪੁਰਬ। ਗੁਰਪੁਰਬ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਮੈਂ ਕਦੋਂ ਦੀ ਸੋਚ ਰਹੀ ਸੀਗੀ ਵੀ ਵਲੌਗ ਕਦੋਂ ਸਟਾਰਟ ਕਰਾਂ, ਕਦੋਂ ਸਟਾਰਟ ਕਰਾਂ, ਬਟ ਹੁਣ ਟਾਈਮ ਲੱਗਿਆ। ਕਿੰਨਾ ਟਾਈਮ ਮੈਨੂੰ ਨਹੀਂ ਪਤਾ, ਮੈਨੂੰ ਲੱਗਦਾ ਇਹ ਟਾਈਮ ਸ਼ਾਇਦ ਓਕੇ ਨਾ। ਸੋ ਪਹਿਲਾਂ ਤਾਂ ਆਪਾਂ ਸੋਚਿਆ ਸੀਗਾ ਵੀ ਸਵੇਰੇ ਆਪਾਂ ਤਿੰਨ ਜਾਂ ਚਾਰ ਵਜੇ ਉੱਠ ਕੇ ਗੁਰਦੁਆਰਾ ਸਾਹਿਬ ਜਾਵਾਂਗੇ, ਬਟ ਤੁਹਾਨੂੰ ਪਤਾ ਜਿਵੇਂ ਹੈ ਨਾ ਅੱਜ ਕੱਲ੍ਹ ਧੁੰਦ ਕਿੰਨੀ ਪੈ ਰਹੀ ਆ ਅਤੇ ਥੋੜ੍ਹੇ ਜਿਹੇ ਮੈਂ ਠੀਕ ਨਹੀਂ ਸੀਗੀ, ਤਾਂ ਕਰਕੇ ਫਿਰ ਸਵੇਰੇ ਜਾ ਨਹੀਂ ਹੋਇਆ ਸਾਡੇ ਤੋਂ ਗੁਰਦੁਆਰਾ ਸਾਹਿਬ। ਸੋ ਅਸੀਂ ਸੋਚਿਆ, ਸਵੇਰੇ ਉੱਠ ਹੀ ਨਹੀਂ ਹੋਇਆ ਸਾਡੇ ਤੋਂ, ਅਤੇ ਆਪਾਂ ਸੋਚਿਆ ਫਿਰ ਆਪਾਂ ਹੁਣ ਜਾਂਦੇ ਹਾਂ। ਮੈਂ ਹਜੇ ਫਰੈਸ਼ ਹੋਣਾ ਆ ਅਤੇ ਮੈਂ ਥੋੜ੍ਹੀ ਬਹੁਤੀ ਸੈਟਿੰਗ ਕੀਤੀ ਆ ਰੂਮ ਦੀ। ਉਹ ਤੋਂ ਬਾਅਦ ਹੁਣ ਹਰਸ਼ ਵੀ ਫਰੈਸ਼ ਹੋਣ ਲੱਗੇ ਆ ਅਤੇ ਅਸੀਂ ਫਰੈਸ਼ ਹੋ ਕੇ ਜਾਂਦੇ ਹਾਂ ਗੁਰਦੁਆਰਾ ਸਾਹਿਬ। ਅਤੇ ਬਹੁਤ ਧੁੰਦ ਸੀਗੀ ਆ ਦੋ ਤਿੰਨ ਦਿਨਾਂ ਵਿੱਚ ਬਹੁਤ ਧੁੰਦ ਪਈ ਆ ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਹਜੇ ਮਤਲਬ ਅੱਠ ਨੌ ਵਜੇ ਆ, ਕਿੰਨੀ ਧੁੰਦ ਆ। ਫਿਰ ਵੀ ਹਜੇ ਤਾਂ ਆ ਵੀ ਬਹੁਤ ਘੱਟ ਧੁੰਦ ਆ, ਬਟ ਰਾਤ ਨੂੰ ਬਹੁਤ ਸੀਗੀ, ਜਿਵੇਂ ਤੁਹਾਨੂੰ ਤੁਸੀਂ ਦੇਖਿਆ। ਉੱਧਰ ਦੇਖੋ ਖੇਤ ਨੇ, ਉੱਧਰ ਕਿੰਨੀ ਜ਼ਿਆਦਾ ਫੋਗ ਪਈ ਹੋਈ ਆ। ਅਤੇ ਤੇ ਤੁਹਾਨੂੰ ਬਾਬਾ ਜੀ ਦੀ ਆਵਾਜ਼ ਸੁਣਦੀ ਹੋਣੀ ਪਾਠ ਦੀ। ਅਤੇ ਮੰਮਾ ਪਾਪਾ ਨਹੀਂ ਉੱਥੇ ਗਏ ਹੋਏ ਨੇ। ਸਾਡੀ ਪਿਛਲੀ ਉਹ ਮਤਲਬ ਘਰ ਦੀ ਪਿਛਲੀ ਗਲੀ ਦੇ ਵਿੱਚ ਨਾ ਗੁਰਪੁਰਬ ਕਰਕੇ ਕਿਸੇ ਨੇ ਪਾਠ ਰਖਾਇਆ ਹੋਇਆ ਸੀਗਾ, ਫਿਰ ਉਹ ਉੱਥੇ ਗਏ। ਉਹ ਸਾਨੂੰ ਕਹਿੰਦੇ ਤੁਸੀਂ ਵੀ ਚੱਲੋ, ਬਟ ਅਸੀਂ ਉਦੋਂ ਮਤਲਬ ਲੇਟ ਹੀ ਉੱਠੇ ਸੀਗੇ ਅਤੇ ਉਹ ਤਾਂ ਜਲਦੀ ਉੱਠ ਕੇ ਚਲੇ ਗਏ। ਅਸੀਂ ਫਰੈਸ਼ ਹੀ ਨਹੀਂ ਹੋਏ ਸੀ, ਅਸੀਂ ਤਾਂ ਰੋਟੀ ਰੂਟੀ ਖਾ ਰਹੇ ਸੀ, ਚਾਹ ਪੀ ਰਹੇ ਸੀਗੇ ਅਤੇ ਹੁਣ ਉਹ ਗਏ ਨੇ। ਫਿਰ ਆਪਾਂ ਗੁਰਦੁਆਰਾ ਸਾਹਿਬ ਹੁਣ ਜਾਂਦੇ ਹਾਂ, ਫਤਿਹਗੜ੍ਹ ਸਾਹਿਬ, ਅਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਵਲੋਗ ਕੰਟੀਨਿਊ ਰੱਖਿਓ। ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਹੜਾ ਸੂਟ ਵੀਅਰ ਕਰਨਾ ਹੈ। ਦੇਖੋ, ਬਹੁਤ ਮੈਸ ਹੋਇਆ ਹੋਇਆ। ਸੂਟ ਮੈਂ ਵੀਅਰ ਕਰਨਾ ਹੈ, ਸੋ ਮੈਂ ਇਹਨੂੰ ਹਜੇ ਪ੍ਰੈਸ ਕਰਦੀ ਹਾਂ। ਮੈਂ ਪ੍ਰੈਸ ਹੋਣ ਲਈ ਲੈ ਕੇ ਚੱਲੀ ਹਾਂ ਇਹਨੂੰ। ਤੁਸੀਂ ਕੀ ਕਰਦੇ ਹੋ? ਪਤਾ ਨਹੀਂ ਅਰਸ਼ ਕਿੱਥੇ ਆ। ਮੈਂ ਕਰਦੀ ਹਾਂ ਪ੍ਰੈਸ ਸੂਟ ਨੂੰ।
ਸੋ ਗਾਇਸ, ਇਹਨਾਂ ਦੀ ਸ਼ਰਟ ਦਾ ਬਟਨ ਟੁੱਟ ਗਿਆ। ਮੈਂ ਫਰੈਸ਼ ਹੋਣਾ ਸੀ, ਦੋ ਬਟਨ ਟੁੱਟ ਗਏ ਤੇ ਹੁਣ ਮੈਂ ਬਟਨ ਲਾ ਰਹੀ ਹਾਂ। ਤੇ ਆਪਾਂ ਫਤਿਹਗੜ੍ਹ ਸਾਹਿਬ ਦਾ ਹੁਣ ਜਾਣ ਦਾ ਕੈਂਸਲ ਕੀਤਾ ਤੇ ਆਪਾਂ ਸ਼ਾਮ ਨੂੰ ਜਾਵਾਂਗੇ ਫਤਿਹਗੜ੍ਹ ਸਾਹਿਬ, ਅਸੀਂ ਸੋਚਿਆ, ਕਿਉਂਕਿ ਫਿਰ ਮਤਲਬ ਉਦੋਂ ਮੋਮਬੱਤੀਆਂ ਤੇ ਦੀਵੇ ਲਾ ਆਵਾਂਗੇ ਤੇ ਆਪਾਂ ਘਰੇ ਵੀ ਫਿਰ ਦੀਵੇ ਲਾਣੇ ਆ। ਤੇ ਹੁਣ ਆਪਾਂ ਥੋੜ੍ਹੇ ਟਾਈਮ ਤੱਕ ਜਾਂਦੇ ਹਾਂ ਕਿੱਥੇ, ਹੰਸਾਲੀ ਸਾਹਿਬ ਮੱਥਾ ਟੇਕਣ ਹਨਾ, ਤੇ ਉੱਥੇ ਹੰਸਾਲੀ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਫਿਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਹਮ।
ਹਾਲੇ ਦੇਖ ਲਓ, ਹਜੇ ਤੱਕ ਮੈਂ ਫਰੈਸ਼ ਨਹੀਂ ਹੋਈ ਹੈਗੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗੁਰਪੁਰਬ ਦੀਆਂ ਸਭ ਨੂੰ ਵਧਾਈਆਂ।
ਹੈਪੀ ਗੁਰਪੁਰਬ।
ਤੇ ਦੇਖ ਸਕਦੇ ਹੋ ਮੈਂ ਰੋਟੀ ਹੁਣ ਖਾਣ ਲੱਗੀ ਆ।
ਮੈਂ ਫਰੈਸ਼ ਹੋ ਗਈ ਸੀਗੀ। ਕਿੰਨੇ ਵਜੇ ਫਰੈਸ਼ ਹੋਈ ਆ? ਸਾਢੇ ਬਾਰਾਂ, ਸਾਢੇ ਬਾਰਾਂ ਹੋ ਗਏ ਤੇ ਮੈਂ ਹੁਣ
ਮੈਂ ਫਰੈਸ਼ ਹੋ ਕੇ ਬੈਠਿਆ ਸੀ ਤੇ ਮੇਰੇ ਥੋੜ੍ਹੀ ਜਿਹੀ ਸਿਰ ਨੂੰ ਹਵਾ ਲੱਗ ਗਈ, ਮੈਂ ਦਹੀਂ ਖਾਣ ਲੱਗਿਆ ਹੁਣ ਤੇ ਆਹ ਰੋਟੀ ਖਾ ਰਹੀ ਆ। ਮੈਂ ਤਾਂ ਕਦੋਂ ਦੀ।
ਸਿਰ ਨੂੰ ਹਵਾ ਲੱਗ ਗਈ ਤੁਹਾਡੇ, ਹੁਣ ਤੁਸੀਂ ਫਿਰ ਦਹੀਂ ਖਾ ਰਹੇ ਹੋ ਠੰਡਾ।
ਫਿਰ ਕਿਆ ਠੰਡਾ ਕਿੱਥੇ ਆ?
ਦੇਖੋ ਗਾਇਸ, ਅਸੀਂ ਗੋਭੀ ਬਣਾਈ ਸੀ ਤੇ ਸਾਗ ਤਾਂ ਤੁਹਾਨੂੰ ਪਤਾ ਹੀ ਆ, ਸਰਦੀਆਂ ਸਟਾਰਟ ਹੋ ਗਈਆਂ, ਸਾਗ ਹੁਣ ਚੱਲੂ ਸਾਰਾ ਸਿਆਲ। ਤੇ
ਦਹੀਂ।
ਆਪਾਂ ਰੋਟੀ ਖਾ ਕੇ ਕਿੱਥੇ ਜਾਣਾ
ਰੋਟੀ ਖਾ ਕੇ ਪਹਿਲਾਂ ਮੈਂ ਥੋੜ੍ਹਾ ਜਿਹਾ, ਤੂੰ ਰੋਟੀ ਖਾ ਲਾ, ਫਿਰ ਮੈਂ ਸੋ ਜਾਣਾ।
ਫਿਰ? ਕੀ ਆ, ਹੁਣ ਤੁਸੀਂ ਸੋਣਾ ਏ?
ਨੀਂਦ ਆ ਰਹੀ ਆ ਮੈਨੂੰ, ਸਿਰ ਦੁਖ ਰਿਹਾ।
ਟਾਈਮ ਦੇਖਿਓ। ਲੈ ਹਮ ਕਿਤੇ ਜਾਂਦੇ ਆ ਤਿਆਰ ਹੋ ਕੇ, ਕਿਤੇ ਘੁੰਮਣ ਜਾਂਦੇ, ਮੈਨੂੰ ਕੁਛ ਖਿਲਾ ਕੇ ਲਿਆਓ ਬਾਹਰ, ਮੈਨੂੰ ਕੁਛ ਖਿਲਾ ਕੇ ਲੈ ਕੇ ਆਓ ਬਾਹਰ, ਮੈਂ ਰੈਡੀ ਹੋਈ ਆ।
ਹੂੰ।
ਦੇਖੋ ਇੰਨਾ ਵਧੀਆ ਮੌਸਮ ਹੈ ਬਾਹਰ, ਧੁੰਦ ਪਈ ਹੋਈ ਆ।
ਕੀ ਖਾਣਾ ਤੂੰ? ਤੂੰ ਦਹੀਂ ਖਾ ਲਾ, ਲੱਸੀ ਪੀ ਲਾ, ਦਹੀਂ ਖਾ ਲਾ, ਹੋਰ ਕਿਆ।
ਚੱਲਦੇ ਆ, ਲੈ ਜਾਓ ਯਾਰ,
ਚੱਲਦੇ ਆ, ਮੱਥਾ ਮੱਥਾ ਟੇਕਣ ਚੱਲਾਂਗੇ ਬਸ।
ਇੰਨਾ ਵਧੀਆ ਮੌਸਮ ਹੋਇਆ ਵਾ। ਉਹਦੇ ਜਾਣਾ ਮੱਥੇ ਟੇਕਣ ਜਾਉਂਗੇ, ਜਿਵੇਂ ਕਿਸੇ ਕੈਫੇ 'ਚ ਕੁਛ ਖਾਣ ਪੀਣ ਚੱਲਦੇ ਆ, ਕੋਈ ਗਰਮ ਜਿਹੀ ਚੀਜ਼।
ਹੂੰ।
ਯਾਰ ਤੁਹਾਡਾ ਜੀਅ ਨਹੀਂ ਕਰਦਾ?
ਮੇਰਾ ਤਾਂ ਬੰਦ ਕੀਤਾ ਵਾ।
ਮੇਰਾ ਤਾਂ ਨਹੀਂ ਕੀਤਾ ਬੰਦ,
ਜਾਣਾ ਹੀ ਨਹੀਂ ਹੈਗਾ ਜਦ ਤੱਕ ਮੈਂ ਖਾ ਨਹੀਂ ਸਕਦਾ ਆਪਾਂ।
ਮੈਂ ਖਾ ਸਕਦੀ ਹਾਂ ਮੈਂ, ਤੁਸੀਂ ਨਹੀਂ ਖਾ ਸਕਦੇ।
ਤੂੰ ਖਾ ਸਕਦੀ ਆ ਬਈ।
ਮੈਨੂੰ ਨਹੀਂ ਪਤਾ, ਮੈਨੂੰ ਲੈ ਕੇ ਜਾਓ, ਕਿੰਨੇ ਦਿਨ ਹੋ ਗਏ।
ਨਹੀਂ, ਜਦ ਤੱਕ ਮੈਂ ਨਹੀਂ ਖਾਂਦਾ ਉਦੋਂ ਤੱਕ ਨਹੀਂ ਆਪਾਂ ਜਾਣਾ ਕੈਫੇ 'ਚ।
ਆਪਾਂ ਅੱਜ ਪਟਾਕੇ ਚਲਾਈਏ, ਗੁਰਪੁਰਬ ਆ।
ਚਲਾ ਲਾਂਗੇ।
ਹੂੰ ਹੂੰ ਅੱਜ ਫਤਿਹਗੜ੍ਹ ਸਾਹਿਬ ਵੀ ਚਲਾਉਣਗੇ ਪਟਾਕੇ ਲੋਕ ਰਾਤ ਨੂੰ। ਰਾਤ ਨੂੰ ਤਾਂ ਨਹੀਂ ਚਲਾਉਂਦੇ ਕਿ ਕੱਲ ਜਿਵੇਂ ਬਾਰਾਂ ਵਜੇ ਆਏ ਚਲਾਉਣੇ ਸੀ,
ਚਲਾ ਚਲਾਣਗੇ, ਪਿਛਲੀ ਵਾਰ ਚਲਾਏ ਤੇ।
ਬਾਰਾਂ ਵਜੇ ਚਲਾਏ ਸੀ ਜਦ ਤੁਸੀਂ ਗਏ ਸੀ।
ਹੂੰ।
ਹਾਂ, ਬਾਰਾਂ ਵਜੇ ਚਲਾਏ ਸੀ।
ਚਲੋ ਦੇਖਦੇ ਹਾਂ ਇਸ ਵਾਰ।
ਆਪਾਂ ਵੀ ਚਲਾਉਂਦੇ ਆ।
ਆਪਾਂ ਚੱਲਾਂਗੇ ਸ਼ਾਮ ਨੂੰ।
ਸ਼ਾਮ ਨੂੰ ਤਾਂ ਹੁਣ ਚੱਲਾਂਗੇ, ਹੁਣ ਵੀ ਕਿਤੇ ਚੱਲਦੇ ਆ, ਮੇਰਾ ਜੀ ਕਰਦਾ ਕਿਤੇ ਬਾਹਰ ਜਾਣ ਦਾ।
ਹੁਣ ਮੱਥਾ ਟੇਕਣ ਚੱਲਾਂਗੇ ਆਪਾਂ ਹੰਸਾਲੀ ਸਾਹਿਬ ਜੇ ਜੇ ਗਏ।
ਹਾਂ, ਉਹ ਤੋਂ ਬਾਅਦ ਜਿਵੇਂ ਕਿਤੇ ਘੁੰਮਣ।
ਉਹ ਤੋਂ ਬਾਅਦ ਘੁੰਮਣ ਕਿੱਥੇ ਜਾਵਾਂਗੇ? ਆ ਉਰੇ ਘੁੰਮ ਲਈ ਬਾਹਰ ਗਲੀ 'ਚ। ਹੋਰ ਕੀ, ਘੁੰਮਣ ਨੂੰ ਹੈ ਉਹ ਨਹੀਂ ਕੁਛ। ਠੰਡ ਉਹ ਇੰਨੀ ਆ, ਬਾਹਰ ਨਿਕਲਣ ਦਾ
ਬਹੁਤ ਠੰਡ ਆ। ਦੇਖੋ, ਅੱਜ ਮੈਂ ਸਵੈਟਰ ਕੱਢਿਆ,
ਬਾਹਰ ਨਿਕਲਣ ਦਾ ਜੀ ਉਹ ਨਹੀਂ ਕਰਦਾ।
ਅੱਜ ਪਾਇਆ ਮੈਂ ਸਵੈਟਰ।
ਘੁੰਮਣ ਨੂੰ ਦੱਸ ਕੀ ਆ।
ਹੈ ਇੱਕਦਮ ਸਰਦੀ ਆ ਗਈ ਹੈ ਨਾ, ਇੱਕਦਮ ਜੇ ਕੋਟੀਆਂ ਸਵੈਟਰ ਕੱਢਣੇ ਪਏ।
ਇੱਕੋ ਲਗਤ ਠੰਡ ਹੋਈ ਆ ਦੋ ਦਿਨਾਂ ਤੋਂ, ਕੱਲ੍ਹ ਤੋਂ ਹੀ। ਕੱਲ੍ਹ ਇੰਨੀ ਧੁੰਦ ਰਾਤ,
ਗਾਈਜ਼, ਜਿਹੜਾ ਬੰਦਾ ਹੈ ਨਾ ਆਹ, ਇਹ ਚੌਵੀ ਘੰਟੇ ਕੰਬਲ 'ਚ ਪਿਆ ਰਹਿੰਦਾ। ਜਦੋਂ ਦੀ ਕੱਲ੍ਹ ਪਰਸੋਂ ਦੀ ਧੁੰਦ ਪੈਣ ਲੱਗੀ ਆ, ਸਰਦੀ ਆਉਣ ਲੱਗੀ ਆ, ਆਹ ਬੰਦਾ ਕੱਲ੍ਹ ਪਰਸੋਂ ਦੀ ਪੈ ਰਹੀ ਆ ਤੇ ਆਹ ਬੰਦਾ ਦੇਖ ਲਓ, ਆਹ ਬਸ ਇਹਦੇ ਆਹੀ ਰੂਟੀਨ ਆ।
ਕੱਲ੍ਹ ਉਹ ਪਈ ਆ ਧੁੰਦ।
ਸਵੇਰੇ ਤਾਂ ਲੇਟ ਚਲੋ ਉੱਠਦਾ ਹੀ ਉੱਠਦਾ, ਰਾਤ ਤੱਕ ਇਹਨੇ ਸ਼ਾਮ ਪਤਾ ਇਹਨੇ ਕਦੋਂ ਨਿਕਲਣਾ, ਰੋਟੀ ਖਾਣ ਕੇ ਬਸ, ਰੋਟੀ ਖਾਣ ਤੋਂ ਪਹਿਲਾਂ ਬਸ ਮਾੜਾ ਜਿਹਾ ਬਾਹਰ ਬਹਿਣਾ ਹੁੰਦਾ ਵੀ ਘੁੰਮਣ ਬਸ।
ਬਸ ਕਰ, ਸਵੇਰੇ ਮੈਂ ਸਾਜਰੇ ਉੱਠ ਜਾਂਦਾ, ਇਹ ਤੋਂ ਪਹਿਲਾਂ ਮੈਂ ਰੋਟੀ ਰੂਟੀ ਖਾ ਕੇ ਆ, ਰੋਟੀ ਖਾ ਰਹੀ ਆ ਬਾਰਾਂ ਵਜੇ। ਮੈਂ ਰੋਟੀ ਕਿੰਨੇ ਵਜੇ ਖਾਂਦਾ? ਸਵੇਰੇ ਨੌ ਵਜੇ, ਅੱਠ ਵਜੇ ਮੈਂ ਰੋਟੀ ਖਾ ਕੇ ਫਰੈਸ਼ ਹੋ ਕੇ
ਉਹ ਦੇਖਿਓ ਉਹਦਾ ਕੀ ਹਾਲ ਕੀਤਾ, ਉਹ ਪਿੱਛੇ ਗਿਰ ਗਿਆ, ਉਹਨੂੰ ਨਾ ਦੱਬਿਆ ਕਰੋ।
ਫਰੈਸ਼ ਹੋ ਕੇ ਮੈਂ ਸਾਰਾ ਕੁਝ ਖਾ ਲੈਣਾ ਆ। ਹੁਣ ਮੈਂ ਦਹੀਂ ਖਾਊਂਗਾ, ਫਿਰ ਮੈਂ ਸੇਬ ਹੂੰ
ਦਹੀਂ ਤਾਂ ਖਾ ਰਹੇ ਹੋ ਤੁਸੀਂ। ਬਸ ਯਾਰ, ਤੁਹਾਡੇ ਕੀ ਕਹਿਣੇ, ਤੁਸੀਂ ਇੰਨੇ ਸੁਸਤ ਹੋਏ ਪਏ ਆ ਨਾ ਜਦੋਂ ਦੀ ਠੰਡ ਜਿਹੀ ਆਈ ਆ। ਅੱਗੇ ਅੱਗੇ ਤੁਹਾਡਾ ਕੀ ਬਣੂਗਾ? ਮੈਨੂੰ ਲੱਗਦਾ ਅੱਗੇ ਠੰਡ ਦੇ ਵਿੱਚ ਤਾਂ ਤੁਸੀਂ ਨਿਕਲਿਆ ਹੀ ਨਹੀਂ ਕਰਨਾ ਬਾਹਰ। ਮੈਨੂੰ ਐਂ ਹੁੰਦਾ ਮੈਂ ਐਕਟਿਵ ਜਿਹੀ ਰਹਾਂ, ਮੈਂ ਹੈ ਨਾ ਕਿਤੇ ਰੈਡੀ ਹੋਈਏ, ਆਪਾਂ ਬਾਹਰ ਵੀਡੀਓਜ਼ ਬਣਾਉਣ ਚੱਲੀਏ, ਚਲੋ ਉਹ ਤਾਂ ਬਣਾਉਂਦੇ ਆ, ਤੇ ਮਾੜਾ ਮੋਟਾ ਘੁੰਮਣ ਚੱਲੀਏ, ਤੁਹਾਨੂੰ ਉਹ ਵੀ ਨਹੀਂ ਹੈਗਾ।
ਰੋਟੀ ਰੂਟੀ ਖਾਣੀ ਹੁੰਦੀ ਆ ਫਿਰ ਮੈਂ ਐ।
ਰੋਟੀ ਖਾ ਕੇ ਐਂ ਥੋੜੀ ਵੀ ਲੇਟ ਜਾਣਾ।
ਤੂੰ ਤਾਂ ਠੀਕ ਆ, ਮੈਂ ਠੀਕ ਨਹੀਂ ਹੈਗਾ।
ਆਹ ਦੇਖੋ ਬਸ, ਆਏ ਹਾਏ ਓਏ।
ਇਹ ਤਾਂ ਕੀ ਕਰ ਰਹੀ ਹੈ?
ਇੱਕੋ ਇੱਕ ਨਿਸ਼ਾਨੀ ਹਾਏ,
ਸਵਾ ਦੇ ਦਿਨ ਆ ਗਏ ਮੇਰੇ।
ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ, ਬੱਚਿਆਂ ਵਾਲੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ। ਸੋ ਗਾਇਸ, ਅਸੀਂ ਹੋ ਗਏ ਰੈਡੀ, ਮਤਲਬ ਮੈਂ ਹਜੇ ਰੈਡੀ ਹੋ ਰਹੀ ਹਾਂ। ਤੇ ਬਸ ਮੈਂ ਥੋੜੀ ਬਹੁਤਾ ਮੇਕਅਪ, ਥੋੜਾ ਬਹੁਤਾ ਜਿਹਾ ਕੀਤਾ ਸੀਗਾ ਮੇਕਅਪ। ਮੇਕਅਪ ਤਾਂ ਕੀ, ਬਸ ਮੋਇਸਚਰਾਈਜ਼ਰ ਲਾਇਆ ਸੀਗਾ। ਤੇ ਹੁਣ ਮੈਂ ਲਾਈਟ ਜਿਹੇ ਕਲਰ ਦੀ ਲਿਪਸਟਿਕ ਲਾਉਂਗੀ ਹੁਣ ਆਹ ਵਾਲੀ। ਤੇ ਫਿਰ ਆਪਾਂ ਚੱਲਦੇ ਹਾਂ ਹੰਸਾਲੀ ਸਾਹਿਬ ਤੇ ਉੱਥੇ ਆਪਾਂ ਪਿੰਡ ਕਿਸੇ ਦੇ ਘਰੇ ਵੀ ਜਾਣਾ। ਸੋ ਜੇ ਹੋ ਸਕਿਆ ਤੁਹਾਨੂੰ ਦਿਖਾਵਾਂਗੇ, ਜੇ ਨਹੀਂ ਹੋ ਸਕਿਆ ਤਾਂ ਨਹੀਂ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਤੁਸੀਂ ਹੋ ਗਏ ਰੈਡੀ?
ਹਾਂ, ਬਸ ਤਿਆਰ।
ਹੈਂ? ਤੇ ਆਪਾਂ ਚੱਲਦੇ ਹਾਂ।
ਹਾਂਜੀ ਗਾਇਸ, ਤਾਂ ਅਸੀਂ ਚੱਲੇ ਸੀ ਹੁਣ ਮੱਥਾ ਟੇਕਣ ਗੁਰਦੁਆਰਾ ਸਾਹਿਬ ਹੰਸਾਲੀ, ਤੇ ਧੁੱਪ ਨਿਕਲੀ ਸੀ ਥੋੜ੍ਹੀ ਜਿਹੀ, ਹੁਣ ਫੇਰ ਚਲੀ ਗਈ। ਦੇਖੋ ਧੁੱਪ ਆਈ ਸੀ ਥੋੜ੍ਹੀ ਥੋੜ੍ਹੀ ਹੈਗੀ ਆ ਵੈਸੇ ਹਜੇ ਤਾਂ। ਧੁੱਪ ਨਿਕਲੀ ਸੀ ਥੋੜ੍ਹੀ ਜਿਹੀ ਹੈਗੀ ਆ ਧੁੱਪ, ਐਨੀ ਧੁੱਪ ਨਹੀਂ ਹੈਗੀ, ਐਨੀ ਧੁੱਪ ਨਹੀਂ ਹੈ ਮੈਂ ਕਿਹਾ, ਥੋੜ੍ਹੀ ਜਿਹੀ ਆ।
ਅੱਛਾ,
ਚੱਲੀਏ ਫਿਰ ਆਪਾਂ। ਅਸੀਂ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਹੁਣ ਹੰਸਾਲੀ ਸਾਹਿਬ ਜਾ ਕੇ ਫਿਰ ਆਪਾਂ ਰਾਤ ਨੂੰ ਚੱਲਾਂਗੇ।
ਚਲੋ ਗਾਇਸ, ਮੇਰਾ ਪਰਸ ਦੇਖ ਲਓ, ਸੋਹਣਾ।
ਹਮ।
ਮੇਰੀ ਲੁੱਕ ਦੇਖੋ ਅੱਜ ਦੀ ਗੁਰਦੁਆਰਾ ਸਾਹਿਬ ਦੀ।
ਕਿਆ ਹੀ ਘੁੰਮੀ ਜੇ ਜਾਨੀ, ਦੌਰਾ ਪੈਂਦਾ ਕੋਈ।
ਚਲੋ ਚਲੋ ਚੱਲੀਏ। ਅਸੀਂ ਪਹੁੰਚ ਗਏ ਸੀਗੇ ਹੰਸਾਲੀ ਸਾਹਿਬ ਦੇ ਨੇੜੇ।
ਆ ਕਿੱਥੇ ਰੱਖ ਦਈਏ?
ਦੇਖੋ ਕਿੰਨੀ ਭੀੜ ਆ। ਅੱਜ ਸਾਨੂੰ ਇਹ ਵੀ ਪਤਾ ਲੱਗਿਆ ਵੀ ਅੱਜ ਹੰਸਾਲੀ ਸਾਹਿਬ ਤੀਹ ਜਾਣਿਆਂ ਦੇ ਆਨੰਦ ਕਾਰਜ ਹੋਏ ਨੇ, ਪਤਾ ਨਹੀਂ ਹੋਣੇ ਆ। ਦੇਖੋ ਸੋ ਭੀੜ, ਸੰਗਤਾਂ ਤਿਆਰ ਹੋ ਹੋ ਕੇ ਜਾ ਰਹੀਆਂ। ਤੇ ਅੱਜ ਹੈ
ਪੱਪੂ ਸਵੀਟਸ ਤੇ ਲੈਣੇ ਆ ਲੱਡੂ ਪੱਪੂ ਵੀ ਉਹ ਫੇਸ ਵਾਸ਼ ਕੰਟੀਨ ਚੋਂ ਲੈ ਲਾਂਗੇ ਆਪਾਂ, ਕੰਟੀਨ ਚੋਂ।
ਕਿੰਨੀ ਭੀੜ ਆ। ਹੈਂ, ਪਤਾ ਨਹੀਂ ਹੁਣ ਉਹ ਕਦੇ ਜਾਣਾ, ਖਤਮ ਨਹੀਂ ਹੋਇਆ ਹੋਇਆ।
ਕੀ
ਮੈਂ ਕਿਹਾ ਪਤਾ ਨਹੀਂ ਕਦੋਂ ਜਾਣਾ। ਸੋ ਕੋਈ ਭੀੜ ਦੇਖੋ ਕਿੰਨੀ ਆ, ਪੁਲਿਸ ਵੀ ਬਹੁਤ ਖੜੀ ਆ।
ਨਾਨਕ ਹਰਿ ਗੁਣ ਗਾਏ ਅਲਖ ਖਬਰ ਨਾ ਕੀਐ। ਕੀਰਤਨ ਲੋੜੀਐ ਕਾਮ ਸੁਹਰ ਪੈ ਆਖੀਐ, ਸੁਹਰ ਪੈ ਆਖੀਐ, ਸੁਹਰ ਪੈ ਆਖੀਐ।
ਕੀ ਮੈਰਿਜ ਹੋਈ ਆ ਨਵੀਂ ਨਵੀਂ ਹੈ?
ਬਣਾ ਲਿਆ ਤੂੰ?
ਹਾਂ ਹਾਂ, ਬਣਾਏ ਰਹੀ ਆ।
ਤੀਹ ਤੀਹ ਜਾਣਿਆਂ ਦੇ ਹੋਣੇ ਆ ਵਿਆਹ ਨਾ।
ਹੂੰ ਸੋ ਦੇਖੋ ਤੀਹ ਜਾਣਿਆਂ ਦਾ ਵਿਆਹ ਹੈ। ਦੇਖੋ ਬਾਬਾ ਜੀ ਦੀਆਂ ਗੱਡੀਆਂ ਖੜੀਆਂ ਨੇ। ਇਹ ਨਾ ਇਹ ਕਿਉਂ ਖੜਾਈਆਂ ਹੋਈਆਂ ਗੱਡੀਆਂ, ਮਤਲਬ ਮੈਨੂੰ ਪਤਾ।
ਬਾਬਾ ਜੀ ਦੀਆਂ ਗੱਡੀਆਂ ਨੇ ਆ ਤਾਂ ਕਦੋਂ ਦੀਆਂ ਖੜਾਈਆਂ ਹੋਈਆਂ, ਕਦੋਂ ਦੀਆਂ ਨੇ।
ਅੱਛਾ ਠੀਕ ਹੈ, ਮੱਥਾ ਟੇਕ ਲਓ।
ਤੂੰ ਆਈ ਨਹੀਂ ਪਹਿਲਾਂ?
ਪਹਿਲਾਂ ਤਾਂ ਆਈ ਸੀ, ਮੈਂ ਦੱਸਿਆ ਵੀ ਸੀ, ਮੈਂ ਦੱਸਿਆ ਵੀ ਸੀਗਾ, ਬਟ ਮੈਨੂੰ ਐਵੇਂ ਨਹੀਂ ਪਤਾ ਕਿਉਂ ਖੜਾਈਆਂ ਵੀਆਂ ਨੇ ਆਹ।
ਦੇਖੀਆਂ ਨਹੀਂ ਤੂੰ? ਹਾਂ, ਬਾਬਾ ਜੀ ਦੇ ਨੇ, ਬਾਬਾ ਦਵਾ ਦਈਏ ਮਫਲਰ,
ਕੀ ਕੀ ਮੈਂ ਕੁਛ ਨਹੀਂ ਲੈਣਾ ਹੈਗਾ ਯਾਰ, ਚਲੋ।
ਰੁਮਾਲ, ਰੁਮਾਲ ਨਾ ਲੈ ਲਈਏ।
ਕੀ ਇੰਨੇ ਘਰੇ ਰੁਮਾਲ ਪਏ ਆ, ਦੱਸੋ।
ਪਾਗਲ ਹੈ, ਇਹਦੇ ਨਾਲ ਕਾਲਾ ਮੂੰਹ ਤੇ ਬੰਨ ਕੇ ਵੀਡੀਓ ਵਧੀਆ ਬਣਾਉਂਗੇ।
ਪਾਗਲ, ਇੰਨੇ ਰੁਮਾਲ ਪਏ ਆ।
ਇਹੋ ਜਿਹਾ ਨਹੀਂ ਹੈਗਾ ਆਪਣੇ ਕੋਲ ਇਹ ਕਾਲਾ ਮੂੰਹ ਤੇ ਮੂੰਹ ਤੇ ਬੰਨਣ ਲਈ ਲੈ ਕਾਲਾ।
ਐਵੇਂ ਤਾਂ ਸੇਮ ਤਾਂ ਹੈਗਾ, ਹੈਗਾ ਤਾਂ ਹੈਗਾ ਐਵੇਂ ਤਾਂ ਸੇਮ। ਹਾਂ, ਉਹ ਬਲੈਕ ਨੀਲਾ ਜਾਂ ਪਤਾ ਨਹੀਂ ਡਾਰਕ ਬਲੂ ਆ।
ਕਾਲਾ ਤੈਨੂੰ ਕਿਹਨੇ ਕਿਹਾ? ਬਲੈਕ ਨਹੀਂ ਆ, ਉਹ ਤਾਂ ਨੀਲਾ ਹੈ, ਕਾਲਾ ਚਾਹੀਦਾ। ਲੈ ਲਈਏ ਇੱਕ। ਮੈਂ ਕਹਿੰਦਾ ਕਿੰਨੇ ਦਾ ਆਉਣਾ, ਸਸਤਾ ਜਿਹਾ।
ਫਿਰ ਉਹ ਤਾਂ ਠੀਕ ਆ, ਇੰਨੇ ਜਿਹੜੇ ਘਰੇ ਪਏ ਆ, ਇੱਧਰ ਨੂੰ ਮੂੰਹ ਕਰਿਓ। ਲੈ ਲਓ, ਚਲੋ। ਲੈ ਚੱਕ ਲਿਆ ਰੁਮਾਲ।
ਕਿੰਨੇ ਦਾ ਜੀ? ਪੰਜਾਹ ਰੁਪਏ। ਰੁਪਏ ਕੱਢ ਝੋਲੀ ਚੋਂ ਬਾਬਿਆਂ ਦੀ।
ਕਿੰਨੇ ਦਾ
ਤੇ ਇਹਨੂੰ ਇਹਨੂੰ ਬੱਸ ਜਾਂਦੀ ਸਰਹੰਦ ਤੋਂ ਆਉਂਦੀ ਆਊਗੀ ਕਿ ਨਹੀਂ?
ਹਲੋ,
ਉਹ ਨਹੀਂ ਅੱਜ ਆਈ।
ਆਈਓ ਨਹੀਂ।
ਚੱਲ ਅਰਮਾਨ ਲੈ ਲਿਆ ਇੱਕ ਇਹਨੇ ਕੁੜੀ ਨੇ।
ਫੜੋ ਇਹਨੂੰ, ਹੁਣ ਆਪਣਾ ਲਿਆ।
ਆ ਪਤਾ ਕਿਉਂ ਲੈਣਾ? ਮੈਂ ਵੀਡੀਓ ਲਈ ਲੈਣਾ, ਵੀਡੀਓ ਬਣਾਉਂਗੇ ਵਧੀਆ ਜੀ, ਇਹਦੇ ਚ ਵੀ ਵਧੀਆ ਆਊਗੀ ਵੀਡੀਓ। ਹੋ ਆ ਮੂੰਹ ਤੇ ਬੰਨਣ ਨੂੰ ਲੱਤਾ ਹੈ ਤਾਂ ਦੂਆ ਵੀ ਹੈਗਾ,
ਮੁੰਡੇ ਪਿੰਡਾਂ ਵਿੱਚ ਬੰਨ ਕੇ ਪਡਾਨਾ ਫਿਰਦੇ।
ਉਹ ਕਾਲੇ ਰੰਗ ਦਾ ਹੁੰਦਾ, ਉਹ ਨੀਲਾ ਜਿਹਾ।
ਨਾਲੇ ਤੁਹਾਡੇ ਇਹਨਾਂ ਕੋਲ ਨਾ ਇੰਨੇ ਹੈਂਕੀ ਨੇ, ਇੰਨੇ ਹੈਂਕੀ ਨੇ, ਮੈਨੂੰ ਪਤਾ ਨਾ।
ਮੈਂ ਤੋਂ ਗਿਰ ਜਾਂਦੇ ਆ, ਮੈਂ ਕਈ ਵਾਰ ਰੱਖ ਕੇ ਹੀ ਭੁੱਲ ਜਾਂਦਾ।
ਕੋਈ ਆ ਹੁਣ ਤੁਸੀਂ ਲੈ ਲਿਆ ਨਾ, ਮੈਨੂੰ ਪਤਾ ਆ।
ਹਾਂ,
ਤੁਸੀਂ ਹੁਣ ਫੇਰ ਕਿਤੇ ਰੱਖ ਕੇ ਭੁੱਲ ਜਾਣਾ। ਓਏ ਆਹ ਦੇਖੀਏ, ਇਹਨਾਂ ਚੋਂ ਕੁਛ ਲਈਏ।
ਇਹਨਾਂ ਚੋਂ ਕੀ ਲਊਂਗੀ?
ਆਹ ਦੇਖੋ,
ਆ ਘਰੇ ਲਾਣ ਲੂਣ ਨੂੰ ਆ,
ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਕੀਤੀਆਂ ਹੋਈਆਂ ਚਾਰ ਲਾਵਾਂ ਦਾ ਉਪਦੇਸ਼
ਆਹ ਤਾਂ ਬਣਾਉਣ ਨੂੰ ਆ। ਆਹ ਕਿ ਟਰੇ ਜੀ ਸੋਹਣੀ ਆ ਹਨਾ।
ਪੁੱਛੀ ਕਿੰਨੇ ਦੀ ਆ?
ਜੁਗੋ ਜੁਗ ਅਟਲ ਚਵਰ ਤੱਕ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇਣਗੇ।
ਆਹ ਡੰਡਾ ਨਾ ਲੈ ਲਵਾਂ ਫੇਰਨ ਲਈ ਉਹਦੇ।
ਨਹੀਂ, ਆਹ ਕੀ ਪਿਆ
ਆ ਕਿੰਨਾ ਸੋਹਣਾ ਹੈ।
ਸੁਭਾਗ ਜੋੜਿਆਂ ਨੂੰ ਬੇਨਤੀ ਹੈ ਭਾਈ, ਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਆਵੇ, ਭਾਗ ਜੋੜ ਕੇ
ਆ? ਕਿੰਨੇ ਦੀ ਆ ਹੁੰਦੇ ਤਿੰਨ ਸੌ।
ਲੈਣੀ ਆ
ਸਤਿਗੁਰ ਜੀ ਨੂੰ ਨਮਸਕਾਰ ਕਰਕੇ
ਦੇਖ ਲਓ, ਸੋਹਣੀ ਆ।
ਕੀ? ਚਾਹ ਚੂ ਲਈ ਆ
ਖੱਬੇ ਹੱਥ ਖੱਬੇ ਹੱਥ ਦੀ ਪਰਿਕਰਮਾ ਕਰਦਿਆਂ
ਹਾਂ,
ਹੈ?
ਹੋਇਆਂ ਬੜੇ ਪਿਆਰ ਸਤਿਕਾਰ ਦੇ ਨਾਲ
ਪਰ ਯਾਰ ਟੁੱਟ ਨਾ ਜਾਵੇ।
ਕਿਵੇਂ
ਆਹ ਦੇਖੋ, ਜਿਵੇਂ ਇਹਦੇ ਵਿੱਚ ਨਾ ਆਹ ਚੀਜ਼ਾਂ ਨੇ, ਨਿਕਲ ਨਾ ਜਾਣ ਉਹ।
ਸਤਿਗੁਰ ਜੀ ਨੂੰ ਨਮਸਕਾਰ ਕਰਕੇ ਬੈਠਣਾ ਹੈ। ਆਓ ਭਾਈ ਸਾਹਿਬ ਜੀ ਹੁਣ ਚਾਰ ਲਾਵਾਂ ਦਾ ਜਾਪ ਕਰਨਗੇ ਜੀ।
ਨਿਕਲਦਾ ਤਾਂ ਨਹੀਂ ਆ?
ਨਹੀਂ ਨਹੀਂ ਜੀ, ਵਧੀਆ ਚੰਗੀ ਤਰ੍ਹਾਂ ਲਾਇਆ ਵਾ।
ਆਹ ਦੇਖੋ, ਜਿਵੇਂ ਆਹ ਨੇ ਇਹਦੇ ਵਿੱਚ ਆਹ ਚੀਜ਼ਾਂ ਨਾ ਐਵੇਂ ਹੋ ਜਾਣ।
ਚੱਲ ਦੇਖ ਲੈ, ਤੇਰੀ ਮਰਜ਼ੀ ਆ।
ਪਰ ਆ
ਆ ਗਈ ਆ ਆਜ ਕੂਜ ਕਰਨ ਨੂੰ ਆਦਾ
ਇਹ ਕੀ ਚੀਜ਼ਾਂ ਨੇ?
ਇਹ ਮਸਾਜ ਜੀ ਕਰਨ ਵਾਸਤੇ, ਜਿਵੇਂ ਗਰਦਨ ਦੁਖਦੀ ਹੈ, ਪਿੱਠ ਦੁਖਦੀ ਹੈ ਕੁਛ।
ਉਹ ਐ ਰਗੜਨ ਲਈ ਆ। ਉਹ ਤਾਂ ਹੈ ਆ, ਤਾਂ ਉਹ ਚਾਹ ਚੂ ਪਾਉਣ ਨੂੰ, ਉਹ ਤਾਂ ਕੀ ਕਰਨਾ ਆ। ਉਹ ਦੇਖ ਲੈ ਜੇ ਲੈਣਾ, ਉਹ ਤੇਰੀ ਮਰਜ਼ੀ ਆ। ਉਹ ਉਹ ਵੀ ਵਧੀਆ, ਉਹ ਖੋਲ ਕੇ ਦੇਖੀ ਕੀ ਆ।
ਉਹ 'ਚ ਕੀ ਰੱਖਾਂਗੇ ਤੁਸੀਂ ਉਈਓ?
ਉਹ ਬਾਕਸ ਬਣੇ ਹੋਏ ਆ ਉਹ ਚ।
ਉਧਰ ਵੀ ਨੇ, ਉਧਰ ਵੀ ਦੇਖੋ ਇਹ ਚੀਜ਼ਾਂ, ਇੱਧਰ ਵੀ ਨੇ।
ਡਮਰੂ ਦਵਾ।
ਮੈਂ ਕੋਈ ਅਲੱਗ ਜਿਹੀ ਚੀਜ਼ ਲੈਣੀ ਆ ਜਿਵੇਂ।
ਨਾਮ
ਕੋਈ ਇੱਥੇ
ਆ ਕੀ ਆ?
ਦ੍ਰਿੜਾਇਆ।
ਕੀ ਆ?
ਸਤਿਗੁਰ
ਲੈ
ਲਾਈਟ ਬਲਦੀ ਹੈ ਜੀ ਇਹ 'ਚ? ਹਾਂਜੀ, ਆ ਲੈਂਪ ਜੀ।
ਦਿਖਾਇਓ।
ਆਰਾਧੋ, ਸਭ ਕਿਲਵਿਖ ਪਾਪ ਗਵਾਇਆ।
ਲੈਂਪ ਆ, ਪਰ ਲਾਵਾਂਗੇ ਕਿੱਥੇ ਆਪਾਂ ਇਹਨੂੰ? ਤਾਂ ਤੋੜ ਦੇਣਾ।
ਸਹਿਜ ਆਨੰਦ ਹੋਆ।
ਸੋ ਗਾਇਜ਼, ਆਪਾਂ ਪਹੁੰਚ ਗਏ ਸੀਗੇ ਘਰੇ ਤੇ ਦੇਖੋ ਇੱਧਰ ਲਾਈਟਸ ਸਾਰੀਆਂ ਲਾ ਲੀਆਂ ਸਾਰਿਆਂ ਨੇ ਤੇ ਆਪਾਂ ਵੀ ਹੁਣ ਦੀਵੇ ਲਾਉਂਦੇ ਆ। ਤੇ ਅਸੀਂ ਹੁਣੀ ਪਹੁੰਚੇ ਸੀਗੇ, ਕਿੰਨਾ ਸਾਢੇ ਛੇ ਹੋ ਗਏ, ਹੁਣੀ ਆਪਾਂ ਪਹੁੰਚੇ ਸੀ। ਤੇ ਇੱਧਰ ਦੇਖੋ, my husband is making tea for me.
ਤੂੰ ਬਣਾ।
ਕੀ ਦੇਖੀ, ਹੁਣ ਮੈਂ ਆਈ, ਹੁਣ ਚਾਵਲ ਗਏ। ਮਾਈ ਹਸਬੈਂਡ is ਚਾਹ ਬਣਾ ਰਹੇ ਆ।
ਇੱਧਰ ਦੁੱਧ ਪੀਵਾਂਗੇ ਆਪਾਂ, ਘਰ ਦਾ ਦੁੱਧ ਪਾਤਾ ਚਾਹ ਦੇ ਵਿੱਚ।
ਯੈਸ। ਤੇ ਹੁਣ ਆਪਾਂ, ਕਿਉਂਕਿ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀਗੇ, ਤੁਹਾਨੂੰ ਪਤਾ ਪਹਿਲਾਂ ਅਸੀਂ ਹੰਸਾਲੀ ਸਾਹਿਬ ਗਏ, ਫਿਰ ਮੇਰੇ ਘਰੇ ਗਏ ਸੀਗੇ, ਹੁਣ ਅਸੀਂ ਘਰ ਤੋਂ ਆਏ ਆ।
ਪਤਾ ਦੁੱਧ, ਲੱਸੀ,
ਮੰਮੀ ਨੇ ਮੰਮੀ ਨੇ ਮੰਮੀ ਨੇ ਦਿੱਤੀ ਆ ਲੱਸੀ ਤੇ ਦੁੱਧ ਤੇ ਆਹ ਸਭ ਦਿੱਤਾ ਖਾਣੇ ਨੂੰ, ਤੇ ਹੁਣ ਆਪਾਂ ਚਾਹ ਨਾਲ ਖਾਂਦੇ ਆ।
ਮੱਠੀਆਂ।
ਵਲੌਗ ਬਣਿਆ ਨਹੀਂ ਸਾਡੇ ਤੋਂ, ਅਸੀਂ ਘਰੇ ਗਏ ਸੀ, ਇਹਨਾਂ ਦੇ ਦੋਸਤ ਦੇ ਘਰੇ ਵੀ ਗਏ ਸੀ। ਮੈਂ ਤੁਹਾਨੂੰ ਦੱਸਿਆ ਸੀ ਆਪਾਂ ਉੱਥੇ ਜਾਣਾ ਸੀ, ਉੱਥੇ ਜਾ ਕੇ ਆਏ ਹਾਂ ਅਸੀਂ। ਨਮਕੀਨ ਚੌਲ ਵੀ ਮੈਂ ਬਣਾਏ ਸੀ, ਉੱਥੇ ਆਪਾਂ ਖਾ ਕੇ ਆਏ ਹਾਂ, ਬਟ ਵਲੌਗ ਨਹੀਂ ਬਣਿਆ। ਥੋੜ੍ਹੀ ਜਿਹੀ ਤੁਹਾਨੂੰ ਪਤਾ ਹੈ, ਜਿੱਥੇ ਹੈ ਨਾ ਫੈਮਿਲੀ ਹੋਵੇ ਉੱਥੇ ਸਾਨੂੰ ਥੋੜ੍ਹੀ ਜਿਹੀ ਸੰਗ ਜਿਹੀ ਆਉਂਦੀ ਹੈ ਵਲੌਗ ਬਣਾਉਣ ਦੇ ਵਿੱਚ। ਸੋ ਆਪਾਂ ਤੇ ਹੁਣ ਆਪਾਂ ਜਾਵਾਂਗੇ ਫਤਿਹਗੜ੍ਹ ਸਾਹਿਬ। ਹੁਣ ਫਤਿਹਗੜ੍ਹ ਸਾਹਿਬ ਜਾਣ ਦੀ ਵਾਰੀ ਆ, ਆਪਾਂ ਉੱਥੇ ਮੋਮਬੱਤੀਆਂ ਲੈ ਕੇ ਆਉਣੀਆਂ, ਆਪਾਂ ਮੱਥਾ ਜ਼ਰੂਰ ਟੇਕਣਾ ਉੱਥੇ ਵੀ। ਸੋ ਆਪਾਂ ਹੁਣ ਚਾਹ ਪੀਂਦੇ ਹਾਂ। ਕਿੰਨਾ ਟਾਈਮ ਲੱਗੂ ਚਾਹ ਨੂੰ?
ਬਣ ਗਈ ਬਸ।
ਯਾਰ ਠੰਡ ਦੱਸੋ ਕਿੰਨੀ ਕੁ ਆ?
ਨਾ ਵਧੀਆ ਬਣ ਰਹੀ ਹੈ ਚਾਹ।
ਧੁੰਦ ਇੰਨੀ ਜ਼ਿਆਦਾ ਕੱਲ੍ਹ, ਇੰਨੀ ਜ਼ਿਆਦਾ ਕੱਲ੍ਹ।
ਇਹ ਅਦਰਕ ਤਾਂ ਦੇ। ਇਲਾਇਚੀ ਹੈਗੀ? ਇਲਾਇਚੀ
ਅਦਰਕ ਤਾਂ ਇਲਾਇਚੀ ਨਹੀਂ ਹੈਗੀ ਯਾਰ।
ਵਾਜੀ।
ਅਦਰਕ ਰਹਿਣ ਦੋ, ਆਪਾਂ ਰੋਜ਼ ਅਦਰਕ ਦੀ ਪੀਂਦੇ ਹਾਂ ਸਵੇਰੇ ਵੀ, ਅਦਰਕ ਗਰਮ ਹੁੰਦਾ ਹੈ, ਅਦਰਕ ਰਹਿਣ ਦੋ।
ਚੱਲ ਛੱਡ, ਰਹਿਣ ਦੇ, ਰਹਿਣ।
ਉਹ ਉੱਧਰ ਬਾਲੀ ਆ ਗਈ। ਤੇ ਧੁੰਦ ਬਹੁਤ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਲੋਕ ਪਟਾਕੇ ਤੇ ਪਟਾਕੇ ਚਲਾ ਰਹੇ ਆ। ਧੁੰਦ ਵੈਸੇ ਹਜੇ ਹੈ ਨਹੀਂ ਇੰਨੀ, ਦੇਖੋ ਥੋੜੀ ਥੋੜੀ ਫੌਗ ਆ। ਤੇ ਕੀ ਹਾਂ, ਕੋਈ ਨਹੀਂ, ਮੈਂ ਬਾਅਦ ਚ ਦਵਾ ਦੂੰਗੀ। ਤੇ ਮੈਂ ਤੁਹਾਨੂੰ ਸਾਰਾ ਘਰ ਦਿਖਾਉਂਦੀ ਆ ਦੂਰ ਤੋਂ, ਦੇਖੋ। ਸੋ ਆਹ ਸਾਡਾ ਘਰ ਹੈ ਜਿੱਥੇ ਲਾਈਟਸ ਲੱਗੀਆਂ ਹੋਈਆਂ, ਦੇਖੋ ਸਾਰਿਆਂ ਨੇ ਲਾਈਟਸ ਲਾਈਆਂ ਹੋਈਆਂ। ਤੇ ਬਸ ਹੁਣ ਆਪਾਂ ਜਾਂਦੇ ਹਾਂ ਫਤਿਹਗੜ੍ਹ ਸਾਹਿਬ। ਪਹਿਲਾਂ ਚਾਹ ਪੀਂਦੇ ਹਾਂ, ਬਹੁਤ ਜ਼ਿਆਦਾ ਥੱਕ ਗਏ। ਚਾਹ ਨਾਲ ਥੋੜ੍ਹੀ ਜਿਹੀ ਸੁਸਤੀ ਦੂਰ ਹੋਊਗੀ ਆਪਣੀ। ਅੱਜ ਸੂਟ ਵੀਅਰ ਕੀਤਾ ਸੀਗਾ ਜਾਣ ਲਈ। ਦੇਖੋ ਮੇਰੇ ਵਾਲਾਂ ਦਾ ਤਾਂ ਕੁਛ ਹੋਰ ਹੀ ਬਣ ਗਿਆ। ਤੇ ਅੱਜ ਮੈਂ ਸਵੈਟਰ ਪਾਇਆ, ਇਸ ਸਰਦੀਆਂ ਦੇ ਪਹਿਲੇ ਦਿਨ ਮੈਂ ਸਵੈਟਰ ਪਾਇਆ। ਦੇਖੋ ਆਹ ਵਾਲਾ ਸੂਟ।
ਚਾਹ ਬਣ ਗਈ।
ਠੰਡੇ ਠੰਡੇ ਮੌਸਮ ਨੇ ਮੌਸਮ ਮੇ ਗਰਮ ਗਰਮ ਚਾਹ ਪੀ ਲੋ ਗਾਇਸ।
ਦੇਖੋ, ਚੈੱਕ ਕਰੋ ਚਾਹ ਦੇ ਨਾਲ ਕੀ ਕੀ ਹੈ ਖਾਣ ਨੂੰ।
ਬ੍ਰੈਡ ਨਾਲ ਬ੍ਰੈਡ, ਬ੍ਰੈਡਾਂ ਦੀ ਡੇਟ ਦੇਖੀ ਸੀ ਹੈ?
ਮੋਟੀਆਂ ਪਕੌੜੀਆਂ ਲਿਆਵਾਂ ਹੋਰ? ਹੈਗੀ ਆ, ਸਤਾਰਾਂ ਨਵੰਬਰ ਤੱਕ ਆ। ਇੱਧਰ ਦੇਖੋ ਬਰਫੀ ਵੀ ਆ, ਬਦਾਨਾ ਪਕੌੜੀਆਂ, ਮੱਠੀ ਖਾ ਲਓ ਗਾਇਸ।
ਮੈਂ ਖਾਊਂਗਾ। ਆਹ ਕਿਹੜੀ ਮੈਂ ਆ ਮੇਰੀ ਚਾਹ?
ਮੈਨੂੰ ਆ ਹੈ ਮੇਰੀ ਘੱਟ ਵਾਲੀ ਆ, ਦੇਖੀ ਆਹੀ ਹੈ ਨਾ, ਬਸ ਠੀਕ ਹੈ।
ਹੂੰ।
ਤੇ ਬਰਫੀ ਖਾ ਲਓ ਗਾਇਸ, ਮੈਨੂੰ ਫੜਾਓ। ਗਰਮ ਆ ਚਾਹ, ਹਜੇ ਠੰਡੀ ਕਰ ਲੋ।
ਮੈਨੂੰ ਤਾਂ ਗਰਮ ਗਰਮ ਵਧੀਆ ਲੱਗਦੀ।
ਤੁਹਾਨੂੰ ਤਾਂ ਚਾਹੇ ਚਾਹ ਮੈਂ ਸਿੱਧੀ ਤੇਰੇ ਮੂੰਹ 'ਚ ਨਾ ਪੁੜਨਿਆ ਕਰਾਂ। ਤੇ ਚਾਹ ਪੀ ਲਓ ਹੁਣ, ਫਿਰ ਚਾਹ ਪੀ ਕੇ ਮਿਲਦੇ ਆ।
ਜੱਗ ਨੂੰ ਤਾਰਨ ਵਾਲਾ ਜੱਗ ਤੇ ਆਪ ਆਇਆ।
ਹਾਂ।
ਚਲਾ ਲਾ ਦੀ ਆ ਸਾਗ ਹੀ ਨਹੀਂ ਹੈ ਸਾਗ ਆ ਸਾਗ ਹੀ ਚੱਲੀ ਜਾਂਦਾ।
ਹੂੰ ਹਟ ਜਾਓ, ਮੈਂ ਉਹ ਤਾਂ ਕਰ ਲਊ। ਬੰਦ ਕਰੋ, ਮੈਂ ਸਿੱਧੇ
ਜਾਂ ਤਾਂ ਲਾ ਲਾ ਦੋ ਚਾਰ।
ਲਾਉਂਗੀ।
ਜੱਗ ਨੂੰ ਦੀਵੇ ਲੱਗਣਗੇ, ਦੀਵੇ ਲਾਊਗੀ ਕੁੜੀ। ਅੱਧੇ ਬੁਝਾ ਦੇਣੇ।
ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ।
ਚੱਲ ਲਾ ਲਾ ਦੇ, ਕਿੱਥੇ ਕਿੱਥੇ ਰੱਖਣੇ ਆ?
ਦੇਖੋ ਇੱਧਰੋਂ ਇੱਧਰ ਨੂੰ ਰੱਖਾਂ, ਇੱਕ ਉਰੇ ਰੱਖਦਾ
ਰੱਖ ਦੇ, ਰੱਖ ਦੇ।
ਤੇ ਨਹੀਂ
ਪਾਗਲ, ਉਰੇ ਰੱਖ ਦੇ ਉੱਤੇ।
ਉਰੇ ਵੀ ਰੱਖੂੰਗੀ, ਪਹਿਲਾਂ ਉਰੇ ਮੇਨ ਨਹੀਂ ਡੇੜੀਆਂ 'ਚ ਰੱਖੀ ਦੇ ਆ।
ਯਾਰ ਦੂਈਆਂ ਬੱਤੀਆਂ ਨਹੀਂ ਆ ਬੱਤੀਆਂ,
ਕਿਹੜੀਆਂ?
ਦੂਈਆਂ ਵੱਟਣ ਵਾਲੀਆਂ ਜਿਹੀਆਂ।
ਉਹ ਨਹੀਂ ਹੈਗੀਆਂ ਸੀ,
ਲੈ,
ਉਹ ਖਤਮ ਸੀ। ਦੀਵਾਲੀ ਉਹ ਭੁੱਲ ਗਏ ਲਿਆਉਣਾ।
ਉਹਨੂੰ ਪਤਾ ਹੀ ਨਹੀਂ ਰਹਿੰਦਾ ਹੈ। ਇੰਨਾ ਟਾਈਮ ਲਿਆ ਮੈਂ ਲਾਵਾਂ ਇੰਨੇ ਨੂੰ ਤਾਂ ਮੈਂ ਅੱਧ ਤੋਂ ਵੱਧ ਦੀਵੇ ਲਾ ਦੇਣੇ ਤੇ ਜਿੰਨਾ ਤੂੰ ਟਾਈਮ ਲਾ ਰਹੀ।
ਨਹੀਂ, ਮੈਂ ਲਾ ਰਹੀ ਹਾਂ।
ਉਹ ਉੱਥੇ ਲਾ ਉੱਪਰ ਜੇ। ਅੱਧੇ ਦੀਵੇ ਬਾਲੇ ਨਹੀਂ ਐਵੇਂ ਹੀ।
ਕੀ?
ਅੱਧੇ ਬਾਲੇ ਨਹੀਂ।
ਮੈਂ ਪਤਾ ਕਿਉਂ ਨਹੀਂ ਬਾਲੇ? ਫਿਰ ਮੈਂ ਸਾਰੇ ਬਾਲਦੀ ਨਾ, ਪਲੇਟ ਨਹੀਂ ਫੜ ਹੁੰਦੀ ਮੇਰੇ ਤੋਂ, ਗਰਮ ਲੱਗਦੀ।
ਹੂੰ।
ਇੱਕ
ਆ ਉੱਥੇ ਤਾਂ ਰੱਖ ਲੈ, ਇੱਕ ਉੱਥੇ ਰੱਖਦਾ, ਉੱਥੇ ਰੱਖਿਆ ਨਹੀਂ।
ਹੋਰ
ਇੱਕ ਉਹ ਉੱਥੇ ਰੱਖ ਦੇ।
ਅੱਜੋ ਮੇਰਾ ਹੱਥ ਵੀ ਦੁਖਣ ਲੱਗ ਗਿਆ।
ਉੱਪਰ। ਲੈ ਮੈਨੂੰ ਦੇ।
ਮੈਂ ਲਾ ਰਹੀ ਹਾਂ।
ਪਟਾਕੇ ਨਹੀਂ ਚਲਾਣੇ।
ਮੋਮ ਗਿਰ ਗਿਆ ਮੇਰੇ ਹੱਥ ਤੇ।
ਮੋਮ ਹੀ ਆ।
ਪਟਾਕੇ ਨਹੀਂ ਆਪਾਂ ਲੈ ਕੇ ਆਣੇ। ਹੂੰ।
ਪਟਾਕੇ ਕੀ, ਗੁਰਦੁਆਰਾ ਸਾਹਿਬ ਜਾਣਾ ਹੁਣ ਫੇਰ ਦੁਬਾਰੇ। ਸਵੇਰ ਦੀ ਗੁਰਦੁਆਰਾ ਸਾਹਿਬ ਨਹੀਂ ਗਏ, ਹੁਣ ਗੁਰਦੁਆਰਾ ਸਾਹਿਬ ਜਾਣਾ। ਪਰ ਆਹ ਟਾਈਮ ਠੀਕ ਆ, ਸੰਗਤ ਵੀ ਘੱਟ ਹੋਊਗੀ ਹੁਣ।
ਮੰਮਾ ਕਹਿੰਦੇ ਵੀ ਭੀੜ ਘੱਟ ਗਈ ਸੀ, ਗਏ ਸੀ ਕਹਿੰਦੇ।
ਹੂੰ।
ਇੱਕ ਹੋਰ ਰੱਖਦੇ ਆ।
ਉੱਪਰ ਕੌਣ ਰੱਖੂ?
ਉੱਪਰ ਵੀ ਲਾਣੇ ਆ। ਉੱਪਰ ਥੋੜੀ ਕੁਛ ਉੱਪਰ ਨਹੀਂ ਲਾਏ ਤੁਸੀਂ।
ਪਾਗਲ, ਉੱਪਰ ਵੀ ਰੱਖ ਦਿੰਨੇ ਆ। ਨਾ ਲਾਏ ਵੇ ਹੁਣ ਆਪਾਂ ਲਾ ਦਿੰਨੇ ਆ।
ਕੋਈ ਨਹੀਂ ਹੁਣ।
ਕਿਸੇ ਦੀ ਸਰੀ ਕਰਨੀ।
ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ।
ਬਹੁਤ ਨਹੀਂ।
ਦੇਖੋ ਕਿੰਨੀ ਭੀੜ ਆ।
ਆ ਫੜੀ।
ਤੇ ਲੈ ਲਈ। ਧੁੰਦ ਦੇਖੋ ਕਿੰਨੀ ਆ। ਪਿਛਲੀ ਵਾਰੀ ਵੀ ਉਰੀ ਲਾਈ ਸੀ ਨਾ ਆਪਾਂ ਦੀਵਾਲੀ ਨੂੰ। ਗਰਮ ਨਾ ਹੋਵੇ।
ਹੈ?
ਗਰਮ ਤਾਂ ਨਹੀਂ ਹੋਊਗਾ? ਨਹੀਂ
ਨਹੀਂ ਗਰਮ, ਗਰਮ ਨਹੀਂ ਆ।
ਨਾ, ਨਹੀਂ, ਮੈਂ ਵੀ ਲਾਣੀ ਮੈਂ ਵੀ ਲਾਣੀ। ਯਾਰ, ਉੱਥੇ ਹੀ ਲਾ ਦਿੰਦੇ।
ਉਹ ਉਰੇ ਠੀਕ ਆ, ਉੱਥੇ ਬੁੱਝ
ਵੀ ਔਖਾ ਜਿਹਾ ਏ।
ਬੁੱਝ ਜਾਣੀ ਆ ਉੱਥੇ, ਤਾਂ ਲਾ ਰਹੇ ਆ ਉਰੇ।
ਮੈਨੂੰ ਵੀ ਦੇ ਦਿਓ।
ਚੱਕਦਾ।
ਆਏ,
ਹਾਂ।
ਸਤਨਾਮ ਵਾਹਿਗੁਰੂ ਬਾਬਾ ਜੀ।
ਔਰ ਉਹਦੇ ਭਾਬੀ ਐਂ ਕਰਕੇ ਲਾਓ ਐਂ ਕਰਕੇ।
ਹਾਏ, ਆ ਦੇਖ, ਐਵੇਂ ਹੀ ਲਾ ਲਵੇ।
ਨਹੀਂ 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 ਯਾਰ, ਹੋ ਰਿਹਾ ਐਂ ਕਰਕੇ, ਐਂ ਵਧੀਆ ਲੱਗਦੀ ਹੈ।
ਅੱਛਾ,
ਐ ਕਰਕੇ ਨੀਚੇ ਤੋਂ ਥੋੜੀ ਜਿਹੀ ਉਹ ਹੋ ਜੂ।
ਐ ਕਦੇ ਨਹੀਂ ਹੈਗੀ ਐਵੇਂ।
ਐ ਠੀਕ ਐ, ਆ ਦੇ ਐ ਕਰਕੇ ਲਾ ਗਿਆ।
ਉਹ ਇੱਧਰ ਹੀ ਬੋਲ ਰਿਹਾ ਮੈਂ ਵੀ।
ਐ ਜੇ ਕਰਕੇ ਨਾ।
ਆਰੇ ਲੱਗ ਗਈ ਬਸ।
ਐ ਘੱਟ ਲਾਦੀ, ਐ ਵਧੀਆ ਲਾ ਜਾਂਦੀ।
ਲੱਗ ਗਈ ਐਵੇਂ। ਔਰ ਦੇਖੋ, ਮੈਂ ਲਾਤੀ।
ਐ ਕਰਕੇ ਐ
ਮੈਨੂੰ ਤਾਂ ਪਿੱਛੇ ਡਰ ਲੱਗੀ ਜਾ ਰਿਹਾ। ਦੇਖੋ ਕਿੰਨੇ ਲੋਕ ਲਾ ਰਹੇ ਆ।
ਆ ਵੀ ਲਾ ਦੇ ਦੋ ਚਾਰ ਕ ਜਿਹੜੀਆਂ ਹੁਣ ਹੈਗੀਆਂ। ਕਰ ਲਈ, ਮੈਂ ਤੈਨੂੰ ਕਿਹਾ ਤਾਂ ਐ ਕਰ ਲਾ।
ਲੈ ਜਾਂਗੇ ਘਰ ਨੂੰ। ਤੂੰ ਤੁਹਾਨੂੰ ਘਰ ਦੀ ਲੱਗੀ ਹੋਈ ਆ, ਨਾਲੇ ਲਾਈਟਾਂ ਲਾਤੀਆਂ।
ਪਿੱਛੇ ਵੇਖੀ
ਹਾਂ ਦੇਖ, ਐ ਪਗਲਾ ਕੇ ਨਾ ਅਜੇ ਤਾਂ ਕਹਾਂ।
ਇਹ ਹੈ
ਮੈਂ ਦੱਸਿਆ ਸੀ ਨਾ ਇਦਾਂ ਲਾਇਓ।
ਆ ਕਿੰਨੇ ਸੋਹਣੇ ਆ ਨਾ, ਕਿਸੇ ਨੇ ਆ ਲਾਏ ਹੋਏ ਆ। ਗਰਮ ਹੋਣਾ ਪਾਣੀ।
ਮੈਂ ਕਿਹਾ ਸਲੂਨ ਵਾਲਾ ਹੀ
ਸੀਗੇ ਜੋਤੀ ਸਰੂਪ ਸਾਹਿਬ ਮੋਮਬੱਤੀਆਂ ਲੈ ਕੇ ਤੇ ਹੁਣ ਆਪਾਂ ਲਾਉਂਦੇ ਜੋਤੀ ਸਰੂਪ ਸਾਹਿਬ।
ਕਿਵੇਂ
ਬੂਟੇ ਫ੍ਰੀ ਮਿਲ ਰਹੇ ਆ, ਬੂਟਿਆਂ ਦੀ ਸੇਵਾ ਚੱਲ ਰਹੀ ਹੈ ਇੱਧਰ ਫ੍ਰੀ। ਮੈਂ ਕੀ ਕਹਿੰਦੀ ਆ, ਬੂਟਿਆਂ ਦੀ ਸੇਵਾ ਚੱਲ ਰਹੀ ਆ, ਲੈਣੇ ਆ।
ਹਾਂ, ਪੈਰੀ ਹੱਥ ਲਾਉਣ ਲੱਗ ਗਿਆ।
ਇੱਕ ਜਵਾਕ ਮਿਲਿਆ ਮੈਨੂੰ, ਕਹਿੰਦਾ ਸਤਿ ਸ੍ਰੀ ਅਕਾਲ, ਪੈਰੀ ਹੱਥ ਲਾਉਣ ਲੱਗ ਗਿਆ। ਇੱਧਰ ਲਾਉਂਦੇ ਆਪਾਂ ਮੋਮਬੱਤੀ ਅੱਗੇ।
ਕਿੱਧਰ?
ਹਾਂ ਉਰੇ, ਪਰ ਉਰੇ ਮੈਟ ਆ ਹਨਾ, ਉਧਰਲੀ ਸਾਈਡ ਲਾ ਦਿੰਦੇ ਆ, ਇੱਧਰ ਲਾ ਦਿੰਦੇ ਆ ਉਰੇ। ਦੇਖੋ ਕਿੰਨੀ ਆ।
ਸਾਰੀ ਚਾਰ ਪੰਜ ਲਾ ਦਿੰਦੇ
ਹੈਂ ਮੈਨੂੰ ਵੀ ਦਿਓ
ਲਾਈਨ ਚ। ਹਾਂ, ਉਰੇ ਲਾਈ ਨੇੜੇ, ਦੂਰ ਨਾ ਲਾਈ। ਐਂ ਕਰਕੇ ਨਾ ਉੱਪਰ ਤੋਂ
ਯਾਰ, ਐਵੇਂ ਨਹੀਂ ਹੁੰਦਾ ਮੇਰੇ ਤੋਂ।
ਉਹ ਐ ਵਧੀਆ, ਉਹ ਫਿਰ ਉਹ ਨਹੀਂ ਹੁੰਦੀਆਂ ਹੈ। ਲੈ, ਐ ਤਾਂ ਘੰਟਾ ਲੱਗ ਜਾਂਦਾ ਐ ਕਰਕੇ,
ਕੁਛ ਨਹੀਂ ਹੁੰਦਾ, ਮੈਂ ਆਪੇ ਲਾ ਦੇਣੀ ਆ।
ਐ ਕਰਕੇ ਨਾ, ਐ ਕਰਕੇ ਉੱਪਰ ਤੋਂ ਵਧੀਆ ਲੱਗ ਜਾਂਦੀ। ਉਹ ਨੀਚੇ ਤੋਂ ਥੋੜੀ ਪਿਘਲ ਜਾਂਦੀ ਆ, ਉਹਨੂੰ ਐ ਲਾ ਦੇ।
ਅਸੀਂ ਹੁਣ ਪਹੁੰਚੇ ਹਾਂ ਘਰੇ ਤੇ ਦੇਖੋ ਆਲੂ ਮਟਰਾਂ ਦੀ ਸਬਜ਼ੀ ਨਾਲ ਰੋਟੀਆਂ, ਤੇ ਹੁਣ ਆਪਾਂ ਛਕਦੇ ਹਾਂ ਲੰਗਰ। ਲੰਗਰ ਨਹੀਂ, ਘਰੇ ਮੰਮਾ ਨੇ ਬਣਾਈ ਸੀ ਸਬਜ਼ੀ ਤੇ ਆਪਾਂ ਆ ਗਏ ਸੀ ਘਰੇ। ਬਾਹਰ ਤਾਂ ਬਹੁਤ ਪਟਾਕੇ ਚੱਲ ਰਹੇ ਹਨ। ਨੌ ਵੱਜ ਗਏ, ਨੌ ਵਜੇ ਆਪਾਂ ਵਲੌਗ the and ਕਰਦੇ ਹਾਂ। ਸੋ ਤੁਹਾਨੂੰ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ ਗੁਰਪੂਰਬ ਦਾ, ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਕਮੈਂਟਾਂ ਦੇ ਵਿੱਚ ਪਲੀਜ਼ ਦੱਸੋ ਵੀ ਹਨਾ ਕੌਣ ਕੌਣ ਵੀ ਕਿਵੇਂ ਕਿਵੇਂ ਕਿਸ ਸਭ ਨੇ ਗੁਰਪੂਰਬ ਮਨਾਇਆ ਹਨਾ, ਪਟਾਕੇ ਚਲਾਏ, ਗੁਰਦੁਆਰਾ ਸਾਹਿਬ ਗਏ। ਕਮੈਂਟ ਕਰਿਓ ਵਲੌਗ ਕਿਵੇਂ ਦਾ ਲੱਗਿਆ, ਸੋ ਸਾਨੂੰ ਦੱਸਿਓ। ਤੇ ਬਾਏ ਬਾਏ, ਹੁਣ ਅਸੀਂ ਖਾਂਦੇ ਹਾਂ ਰੋਟੀ, ਫਿਰ ਸੋ ਜਾਣਾ। Bye bye.